Awaaz 7 ਦੇ ਸਾਰੇ ਸਰੋਤੇ, ਜਿਸ ਤਰੀਕੇ ਦੇ ਨਾਲ ਪਿਛਲੇ ਦਿਨੀ ਜਿਲ੍ਹਾ ਪ੍ਰੀਸ਼ਦ ਦੇ ਕੱਦੋਂ ਜ਼ੋਨ ਦੇ candidate ਨੂੰ ਤੁਹਾਨੂੰ ਅਭੈ ਬੈਂਸ ਤੇ ਬਲਦੇਵ ਸਿੰਘ ਜੀ ਚੱਜ ਨਾਲ ਤੁਸੀਂ ਗੱਲਬਾਤ ਕਰਦੇ ਹੋਏ ਸੁਣਿਆ ਹੈਗਾ। ਅੱਜ ਉਸੇ ਲੜੀ ਤਹਿਤ ਆਪਾਂ ਕੱਦੋਂ ਜ਼ੋਨ ਦੇ ਕਾਂਗਰਸ ਪਾਰਟੀ ਦੇ ਉੱਘੇ ਉਮੀਦਵਾਰ ਗੁਰਵਿੰਦਰ ਸਿੰਘ ਗਿੱਲ ਘਲੋਟੀ ਜੀ ਨਾਲ ਗੱਲਬਾਤ ਕਰਾਂਗੇ ਤੇ ਉਹਨਾਂ ਨੂੰ ਆਪਣੇ ਚੈਨਲ ਦੇ ਉੱਤੇ ਸਵਾਗਤ ਕਰਦੇ ਹਾਂ ਉਹਨਾਂ ਦਾ ਤੇ ਉਹਨਾਂ ਦੇ ਟਾਈਮ ਦੇਣ ਦਾ ਬਹੁਤ ਧੰਨਵਾਦ ਜੀ। ਗੁਰਵਿੰਦਰ ਜੀ, ਕਿਸ ਤਰ੍ਹਾਂ ਦਾ ਐਕਸਪੀਰੀਅੰਸ ਹੈ ਤੇ ਉਹ ਤੁਸੀਂ ਸਰੋਤਿਆਂ ਦੇ ਨਾਲ ਸਾਂਝਾ ਕਰਨਗੇ।
ਸਤਿ ਸ਼੍ਰੀ ਅਕਾਲ ਜੀ। ਦੇਖੋ, ਪਹਿਲਾਂ ਤਾਂ ਗਗਨਦੀਪ ਬੋਪਾਰਾਏ ਜੀ, Awaaz 7 ਦੇ ਮਾਧਿਅਮ ਰਾਹੀਂ, ਚੈਨਲ ਰਾਹੀਂ ਤੁਹਾਡਾ ਇੱਥੇ ਪਹੁੰਚਣ ਤੇ ਮੇਰੇ ਕੋਲ ਆਉਣ ਤੇ ਤੁਹਾਡਾ ਪਹਿਲਾਂ ਤਾਂ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਵੀ ਤੁਸੀਂ ਆਪਦਾ ਕੀਮਤੀ ਸਮੇਂ ਚੋਂ ਸਮਾਂ ਕੱਢ ਕੇ ਤੁਸੀਂ ਮੇਰੇ ਕੋਲ ਪਹੁੰਚੇ।
Thank you ਜੀ।
ਤੇ ਦੂਸਰਾ ਜਿਹੜਾ ਤੁਸੀਂ ਸਵਾਲ ਕੀਤਾ ਸੀਗਾ ਬਈ ਇਸ ਫੀਲਡ ਦੇ ਵਿੱਚ ਆਉਣ ਦਾ,
ਹਾਂਜੀ। ਹਾਂਜੀ।
ਦੇਖੋ, ਜਿਹੜਾ ਇਸ ਫੀਲਡ ਦੇ ਵਿੱਚ ਆਉਣ ਦਾ ਮੇਰਾ ਕਾਰਨ,
ਹਾਂਜੀ,
ਜਿਹੜਾ ਮੇਰਾ ਇਸ ਫੀਲਡ ਦੇ ਵਿੱਚ ਆਉਣ ਦਾ ਕਾਰਨ ਆ, ਅਸਲ ਦੇ ਵਿੱਚ ਸਾਡਾ ਜਿਹੜਾ ਪਰਿਵਾਰਕ ਮੇਰਾ ਪਿਛੋਕੜ ਆ, ਮੇਰਾ ਪਰਿਵਾਰਕ ਪਿਛੋਕੜ ਮੇਰੇ ਦਾਦਾ ਜੀ ਤੇ ਮੇਰੇ ਨਾਨਾ ਜੀ ਦੋਨੋਂ ਹੀ ਫਰੀਡਮ ਫਾਈਟਰ ਰਹੇ ਨੇ।
ਠੀਕ ਹੈ ਜੀ। ਹਾਂਜੀ, ਓਕੇ, ਵੈਰੀ ਗੁੱਡ।
ਹਾਂਜੀ, ਮੇਰੇ ਨਾਨਾ ਜੀ ਸਰਦਾਰ ਧਰਮ ਸਿੰਘ ਖੰਗੂੜਾ, ਪਿੰਡ ਘਣਗਸ ਤੋਂ, ਉਹਨਾਂ ਨੇ ਗੁਰਦੁਆਰਾ ਲਹਿਰ ਦੇ ਵਿੱਚ ਮਤਲਬ ਯੋਗਦਾਨ ਪਾਇਆ।
ਓਕੇ, ਠੀਕ ਹੈ, ਯੋਗਦਾਨ ਪਾਇਆ। ਹਾਂਜੀ
ਤੇ ਉਸ ਤੋਂ ਬਾਅਦ ਦੇ ਵਿੱਚ ਮੇਰੇ ਦਾਦਾ ਜੀ ਸਰਦਾਰ ਗੁਰਚਰਨ ਸਿੰਘ ਗਿੱਲ ਧਮੋਟ ਤੋਂ, ਤੇ ਉਹ INA ਦੇ ਵਿੱਚ ਮਤਲਬ ਉਹਨਾਂ ਨੇ ਸੇਵਾ ਨਿਭਾਈ, INA ਦੇ ਵਿੱਚ ਯੋਗਦਾਨ ਪਾਇਆ।
ਜੀ,
ਤੇ ਉਸ ਤੋਂ ਬਾਅਦ ਦੇ ਵਿੱਚ ਉਹਨਾਂ ਨੂੰ ਪੁਲਿਸ ਦੀ ਨੌਕਰੀ ਮਿਲੀ।
ਠੀਕ ਹੈ। ਹਾਂਜੀ,
ਤੇ ਫਿਰ ਉਹਨਾਂ ਨੂੰ ਪੰਜਾਬ ਪੁਲਿਸ ਮੈਡਲ ਦੇ ਨਾਲ ਵੀ ਦੇਸ਼ ਵੱਲੋਂ, ਦੇਸ਼ ਦੀ ਪ੍ਰਧਾਨ ਮੰਤਰੀ ਵੱਲੋਂ ਸਨਮਾਨਿਤ ਕੀਤਾ ਗਿਆ। ਉਹ ਪਿਛੋਕੜ ਹੋ ਗਿਆ। ਤੇ ਉਸ ਤੋਂ ਬਾਅਦ ਮੇਰਾ ਪਰਿਵਾਰ, ਸਾਰੇ ਮੇਰੇ ਪਰਿਵਾਰ ਦੇ ਵਿੱਚ ਮੈਂਬਰ ਨੇ ਜਿਹੜੇ ਮੇਰੇ ਮਾਤਾ ਪਿਤਾ, ਮੇਰੇ ਦਾਦੀ ਜੀ ਤੇ ਮੇਰੇ ਵਾਈਫ, ਉਹ ਸਾਰੇ ਅਧਿਆਪਕ ਦੇ ਖੇਤਰ ਦੇ ਵਿੱਚ ਨੇ।
ਹਾਂਜੀ। ਹਾਂਜੀ, ਹਾਂਜੀ ਜੀ,
ਇਸ ਗੱਲਾਂ ਕਰਕੇ ਸਾਡਾ ਜਿਹੜਾ ਪਰਿਵਾਰ ਆ ਪਹਿਲਾਂ ਤੋਂ ਹੀ ਸੇਵਾ ਦੇ ਵਿੱਚ, ਸਮਾਜ ਦੀ ਸੇਵਾ ਦੇ ਵਿੱਚ ਲੱਗਿਆ ਹੋਇਆ।
ਲੱਗਿਆ ਹੋਇਆ। ਹਾਂਜੀ,
ਤੇ ਉਸੇ ਕੜੀ ਦੇ ਵਿੱਚ ਮੈਂ ਇੱਧਰ ਆਪਣੇ ਰਾਜਨੀਤਿਕ ਤੌਰ ਤੇ, ਸਮਾਜਿਕ ਤੌਰ ਤੇ ਜਿੰਨਾ ਕੁ ਪਰਮਾਤਮਾ ਮੈਨੂੰ ਬਲ ਬਖਸ਼ਦਾ, ਉਹਦੇ ਵਿੱਚ ਮੈਂ ਆਪਣੀ ਸੇਵਾ ਦੇ ਵਿੱਚ ਮੈਂ ਯੋਗਦਾਨ ਪਾਉਣਾ।
ਯੋਗਦਾਨ ਪਾ ਰਹੇ ਹੋ। ਤੇ ਤੁਸੀਂ ਸਾਬਕਾ ਸਰਪੰਚ ਹੋ ਘਲੋਟੀ ਤੋਂ ਤੇ ਮੌਜੂਦਾ ਕਾਂਗਰਸ ਦੇ ਬਲਾਕ ਪ੍ਰਧਾਨ ਦੇ ਹੋ, ਤੇ ਹੁਣ ਜ਼ਿਲ੍ਹਾ ਪ੍ਰੀਸ਼ਦ ਦੀ ਇਲੈਕਸ਼ਨ ਦੇ ਵਿੱਚ ਜਿਸ ਤਰੀਕੇ ਦੇ ਨਾਲ ਕਾਂਗਰਸ ਪਾਰਟੀ ਨੇ ਤੁਹਾਡੇ ਨੂੰ ਉਦਮੀ ਲੀਡਰ ਨੂੰ ਚੁਣਿਆ ਹੈਗਾ, ਤੁਸੀਂ ਕਿਹੜੇ ਮੁੱਦਿਆਂ ਦੇ ਨਾਲ ਤੁਸੀਂ ਪਬਲਿਕ ਦੇ ਵਿੱਚ ਜਾ ਰਹੇ ਹੋ ਤਾਂ ਕਿ ਉਹ ਕਾਂਗਰਸ ਪਾਰਟੀ ਨੂੰ ਚੁਣਨ ਜਾਂ ਤੁਹਾਨੂੰ ਚੁਣਨ, ਤੇ ਉਹ ਕਿਹੜੇ ਮੇਨ ਮੁੱਦੇ ਨੇ ਜਿਹੜੇ ਲੋਕਾਂ ਦੇ ਵਿੱਚ ਲੈ ਕੇ ਜਾ ਰਹੇ ਹੋ ਤੁਸੀਂ?
ਹਾਂਜੀ, ਬਲਾਕ ਪ੍ਰਧਾਨ। ਹਾਂਜੀ ਹਾਂਜੀ।
ਦੇਖੋ, ਕਾਂਗਰਸ ਪਾਰਟੀ ਨੇ ਬੜਾ ਲੰਬਾ ਸਮਾਂ ਦੇਸ਼ ਦੇ ਵਿੱਚ ਤੇ ਪੰਜਾਬ ਦੇ ਵਿੱਚ ਵੀ ਸੇਵਾ ਕੀਤੀ ਆ, ਰਾਜ ਕੀਤਾ, ਸੇਵਾ ਕੀਤੀ ਆ।
ਹਾਂਜੀ। ਜੀ। ਹਾਂਜੀ।
ਹੁਣ ਤੱਕ ਜੋ ਵੀ ਕੁਝ ਹੋਇਆ ਕਾਂਗਰਸ ਪਾਰਟੀ ਨੇ ਦਿੱਤਾ। ਜਦੋਂ ਦੇਸ਼ ਆਜ਼ਾਦ ਹੋਇਆ ਸੀ ਤਾਂ ਦੇਸ਼ ਦੇ ਵਿੱਚ ਇੱਕ ਸੂਈ ਨਹੀਂ ਸੀ ਬਣਦੀ, ਸੂਈ ਤੋਂ ਲੈ ਕੇ ਜਹਾਜ਼ ਤੱਕ ਦਾ ਸਫ਼ਰ ਆ ਜਿਹੜਾ ਉਹ ਕਾਂਗਰਸ ਪਾਰਟੀ ਦੀ ਦੇਣ।
ਠੀਕ ਹੈ ਜੀ।
ਦੂਸਰਾ, ਜਿਹੜੀ ਆਪਾਂ ਗੱਲ ਕਰਦੇ ਹਾਂ, ਜਿਹੜੇ ਮੁੱਦੇ ਨੇ, ਪਿਛਲੀ ਸਮੇਂ ਦੌਰਾਨ 2022 ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ, ਲੋਕਾਂ ਨੇ ਇੱਕ ਲਹਿਰ ਸੀ, ਲਹਿਰ ਦੇ ਵਿੱਚ ਆਉਂਦੇ ਹੋਏ ਇਹਨਾਂ ਨੂੰ ਮਤਲਬ ਕਿ ਸੱਤਾ ਦੇ ਵਿੱਚ ਬਿਠਾਇਆ ਤੇ 4 ਸਾਲ ਦਾ ਪੀਰੀਅਡ ਹੋ ਗਿਆ।
ਹਾਂਜੀ। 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 ਜੀ।
4 ਸਾਲਾਂ ਦੇ ਵਿੱਚ ਮੈਨੂੰ ਤਾਂ ਲੱਗਦਾ ਨਹੀਂ ਆ ਵੀ ਕੋਈ ਕੰਮ ਸਰਕਾਰ ਨੇ ਕੀਤਾ।
ਜੀ।
ਤੁਸੀਂ ਵਿਚਰਦੇ ਹੋ, ਤੁਸੀਂ ਵੀ ਦੇਖਦੇ ਹੀ ਹੋਵੋਗੇ ਵੀ 4 ਸਾਲਾਂ ਦੇ ਵਿੱਚ ਕੀ ਕੀਤਾ, ਕੁਛ ਵੀ ਨਹੀਂ ਕੀਤਾ ਹੈਗਾ।
ਹਾਂਜੀ। ਹਾਂਜੀ। ਹਾਂਜੀ।
ਜਿਹੜੇ ਇਹਨਾਂ ਨੇ ਚੋਣ ਵਾਅਦੇ ਕੀਤੇ ਸੀਗੇ, ਨਾ ਤਾਂ ਉਹ ਪੂਰੇ ਕੀਤੇ ਨੇ।
ਹਾਂਜੀ।
ਗੈਂਗਸਟਰ ਆ, ਉਹ ਕਿੰਨਾ ਵਧੇ ਨੇ।
ਓਕੇ। ਹਾਂਜੀ।
ਨਸ਼ਾ ਘਟਣ ਦੀ ਜਗ੍ਹਾ ਤੇ ਵਧਿਆ।
ਹਾਂਜੀ। ਹਾਂਜੀ।
ਠੀਕ ਹੈ ਜੀ। ਕਰਪਸ਼ਨ ਆ, ਕਰਪਸ਼ਨ ਵਧੀ ਆ, ਹਰ ਦਫ਼ਤਰ ਦੇ ਵਿੱਚ ਕਰਪਸ਼ਨ ਦਾ ਬੋਲਬਾਲਾ।
ਹਾਂਜੀ। ਜੀ।
ਤੇ ਇਹ ਮੁੱਦੇ ਨੇ ਸਾਡੇ ਇਹ, ਤੇ ਇਹ ਮੁੱਦਿਆਂ ਨੂੰ ਲੈ ਕੇ ਅਸੀਂ ਜਾਵਾਂਗੇ। 5 ਸਾਲਾਂ 4 ਸਾਲਾਂ ਦੇ ਵਿੱਚ ਸਰਕਾਰ ਦੀ ਪਰਫਾਰਮੈਂਸ ਨਿਲ ਰਹੀ ਆ ਜਿਹੜੀ।
ਜੀ। ਤੇ ਤੁਸੀਂ ਗਿੱਲ ਸਾਹਿਬ, ਜਿਹੜੇ ਆਪਣੇ ਲੋਕਲ ਮੁੱਦੇ ਨੇ ਉਹ ਕਿਹੜੇ ਕਿਹੜੇ ਨੇ ਤੁਹਾਡੇ ਦਿਮਾਗ ਦੇ ਵਿੱਚ ਵੀ ਜਿਹੜੇ ਤੁਸੀਂ ਜਿਨ੍ਹਾਂ ਨੂੰ ਤੁਸੀਂ ਅਗਰ ਵੋਟਰ ਤੁਹਾਨੂੰ ਚੁਣ ਕੇ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਭੇਜਦੇ ਨੇ ਤੇ ਉਹਨਾਂ ਦੇ ਉੱਤੇ ਗੌਰ ਕਰੇਂਗੇ ਉਹ?
ਹਾਂਜੀ ਹਾਂਜੀ ਹਾਂਜੀ। ਦੇਖੋ, ਸਾਡੇ ਹਲਕੇ ਦੀ ਆਪਾਂ ਗੱਲ ਕਰੀਏ ਜੀ, ਵਿਧਾਨ ਸਭਾ ਹਲਕਾ ਪੈਲ ਦੀ, ਤਾਂ ਨਸ਼ਿਆਂ ਦਾ ਬਹੁਤ ਮਾੜਾ ਹਾਲ ਆ।
ਹਾਂਜੀ। ਹਾਂਜੀ। ਜੀ।
ਨਸ਼ੇ ਇਹਦੇ ਵਿੱਚ ਹਲਕੇ ਵਿੱਚ ਇੰਨਾ ਵੱਧ ਚੁੱਕਿਆ ਤੇ ਆਏ ਦਿਨ ਕੋਈ ਨਾ ਕੋਈ ਘਟਨਾ ਵਾਪਰਦੀ ਆ।
ਹਾਂਜੀ। ਬਿਲਕੁਲ।
ਦੂਸਰਾ, ਜਿਹੜਾ ਸਰਕਾਰ ਕਹਿੰਦੀ ਸੀਗੀ ਬਈ ਅਸੀਂ ਰੇਤਾ, ਮੰਨ ਲਓ ਰੇਤ ਆ, ਬਈ ਸਸਤਾ ਰੇਤ ਦੇਵਾਂਗੇ, 5 ਰੁਪਈਏ ਦੇ ਹਿਸਾਬ ਨਾਲ ਦੇਵਾਂਗੇ, ਦੱਸੋ ਕਿੱਥੇ ਮਿਲ ਰਿਹਾ?
ਹਾਂਜੀ। ਹਾਂਜੀ। ਹਾਂਜੀ।
ਸਾਡੇ ਆਹ ਨਹਿਰਾਂ ਨੇ, ਆ ਪਿੱਛੇ ਜੇ ਨਹਿਰਾਂ ਦੇ ਵਿੱਚ ਬੰਦੀ ਆਈ, ਸ਼ਰੇਆਮ ਮਾਈਨਿੰਗ ਚੱਲ ਰਹੀ ਆ।
ਹਾਂਜੀ। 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 ਇਹ ਤਾਂ ਮਾਈਨਿੰਗ ਦੇ ਨਾਮ ਤੇ ਸਰਕਾਰ ਆਈ ਸੀ।
ਪਿਛਲੀਆਂ ਮਾਈਨਿੰਗ ਦੇ ਨਾਮ ਤੇ ਸਰਕਾਰ ਆਈ ਸੀਗੀ, ਇਹਨਾਂ ਨੇ ਝੂਠ ਬੋਲਿਆ ਰੱਜ ਕੇ ਤੇ ਲੋਕ ਇਹਨਾਂ ਦੀਆਂ ਗੱਲਾਂ ਦੇ ਵਿੱਚ ਆ ਗਏ ਤੇ ਜਿਹੜਾ ਇਹ ਸ਼ਰੇਆਮ ਹੁਣ ਰੇਤਾ ਨਿਕਲ ਰਿਹਾ ਤੇ ਸ਼ਰੇਆਮ ਵਿਕ ਰਿਹਾ, ਇਹ ਜੋ ਕਿ ਪਹਿਲਾਂ ਕਦੇ ਨਹੀਂ ਸੀ ਹੋਇਆ।
ਹਾਂਜੀ। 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 ਜੀ। ਜੀ।
ਇਹ ਵੀ ਸਾਡੇ ਮੁੱਦੇ ਨੇ। ਅਨੇਕਾਂ ਮੁੱਦੇ ਨੇ ਜੀ ਜਿਹੜੇ ਜਿਨ੍ਹਾਂ ਦੇ ਇੱਕ ਵੀ ਮੁੱਦੇ ਤੇ ਸਰਕਾਰ ਖੜੀ ਨਹੀਂ ਗੀ, ਸਿਵਾਏ ਹਵਾਈ ਗੱਲਾਂ ਤੋਂ।
ਠੀਕ ਹੈ। ਜਾਣੀ ਤੁਹਾਡਾ ਕਹਿਣ ਦਾ ਮਤਲਬ ਇਹ ਹੈ ਕਿ ਜਿਹੜੇ ਸਰਕਾਰ ਨੇ ਵਾਅਦੇ ਕੀਤੇ ਸੀ ਤਾਂ ਉਹਨਾਂ ਤੇ ਉਹ ਖਰੀ ਨਹੀਂ ਉਤਰੀ ਹੈਗੀ।
ਹਾਂਜੀ ਹਾਂਜੀ
ਤੇ ਬਾਕੀ ਜਿਹੜੀ ਆਪਣੇ ਇਲਾਕੇ ਦੀ ਸੜਕਾਂ ਦੀ ਹਾਲਤ ਹੈ
ਹਾਂਜੀ।
ਉਹਦੇ ਉੱਤੇ ਵੀ ਤੁਸੀਂ ਜਿੱਤਣ ਤੋਂ ਬਾਅਦ ਧਿਆਨ ਦੇਵੋਗੇ ਉਹ?
ਸੜਕਾਂ ਦਾ ਦੇਖੋ ਬੜਾ ਮਾੜਾ ਹਾਲ ਆ, ਸਾਰੇ ਹਲਕੇ ਦੀਆਂ ਸੜਕਾਂ ਦਾ ਮਾੜਾ ਹਾਲ ਆ।
ਹਾਂਜੀ। ਹਾਂਜੀ।
ਜਿਹੜੀਆਂ ਗੱਲਾਂ ਕਰ ਰਹੀ ਆ ਮੌਜੂਦਾ ਜੋ ਪਾਰਟੀ ਆ, ਆਮ ਆਦਮੀ ਪਾਰਟੀ, ਇਹ ਗੱਲ ਕਹਿ ਰਹੇ ਨੇ ਅਸੀਂ ਸੜਕਾਂ ਬਣਾ ਰਹੇ ਹਾਂ।
ਹਾਂਜੀ। ਹਾਂਜੀ।
ਸੜਕਾਂ ਦੀ ਰਿਪੇਅਰ ਹੋ ਰਹੀ ਆ ਜੀ, ਸੜਕਾਂ ਬਣ ਨਹੀਂ ਰਹੀਆਂ।
ਹਾਂ ਹਾਂਜੀ।
ਜਿਵੇਂ ਆਪਾਂ ਕਹੀਏ ਵੀ ਜੀ ਆਪਾਂ ਇੱਕ ਕੁੜਤਾ ਪਜਾਮਾ, ਕੁੜਤੇ ਪਜਾਮੇ ਨੂੰ ਆਪਾਂ ਉਹ ਕਿਤੋਂ ਪਾਟ ਜਾਂਦਾ ਤੇ ਉਹਨੂੰ ਟਾਕੀ ਲਾ ਲੈਂਦੇ, ਉਹ ਆਪਾਂ ਨਵਾਂ ਤਾਂ ਨਹੀਂ ਬਣਦਾ, ਉਹ ਰਹੂ ਤਾਂ ਪੁਰਾਣਾ ਹੀ ਉਹ।
ਹਾਂਜੀ। ਜੀ। ਬਿਲਕੁਲ।
ਸੜਕਾਂ ਦੀ ਰਿਪੇਅਰ ਹੋ ਰਹੀ ਆ, ਪੱਚ ਲੱਗ ਰਹੇ ਨੇ, ਨਵੀਆਂ ਨਹੀਂ ਬਣ ਰਹੀਆਂ।
ਜੀ।
ਨਵੀਆਂ ਬਣੀਆਂ ਸੀਗੀਆਂ ਸਾਡੇ ਵੇਲੇ, ਸਰਦਾਰ ਲਖਬੀਰ ਸਿੰਘ MLA ਸੀਗੇ, ਕਾਂਗਰਸ ਦੀ ਸਰਕਾਰ ਸੀ।
ਓਕੇ। ਹਾਂਜੀ।
ਮੇਰੇ ਆਪਦੇ ਪਿੰਡ ਦੇ ਵਿੱਚ ਮੈਂ ਸਰਪੰਚ ਦੇ ਤੌਰ 'ਤੇ ਸੇਵਾ ਨਿਭਾਈ, ਸਰਪੰਚ ਸੀ ਉਸ ਵੇਲੇ ਮੈਂ।
ਹਾਂਜੀ। ਹਾਂਜੀ। ਹਾਂਜੀ।
3 ਸੜਕਾਂ ਮੇਰੇ ਪਿੰਡ ਦੇ ਵਿੱਚ ਮੈਂ ਨਵੀਆਂ ਬਣਵਾਈਆਂ, ਜਿਹੜੀਆਂ ਘਲੋਟੀ ਟੂ ਕਰਤਾਰਪੁਰ, ਘਲੋਟੀ ਟੂ ਭੀਖੀ ਅਤੇ ਸਾਡੇ ਇੱਧਰ ਗੁਰਦੁਆਰਾ ਸਾਹਿਬ ਨੇ ਖੇਤਾਂ ਦੇ ਵਿੱਚ ਘਲੋਟੀ ਟੂ ਗੁਰਦੁਆਰਾ ਬਾਬਾ ਹਰੀ ਦਰਵੇਸ਼, ਇਹਨਾਂ ਨੂੰ ਨਵਾਂ ਬਣਾਉਣਾ ਕਹਿੰਦੇ ਹੁੰਦੇ ਨੇ।
ਹਾਂਜੀ। ਹਾਂਜੀ। ਜੀ। ਹਾਂਜੀ। ਜੀ। ਹਾਂਜੀ।
ਜਿਹੜੇ ਕੱਚੇ ਰਸਤੇ ਪੱਕੇ ਕੀਤੇ, ਸੜਕਾਂ ਬਣੀਆਂ।
ਜੀ। ਜੀ।
ਜਿਹੜੀਆਂ ਇਹ ਨੇ ਰਿਪੇਅਰ ਆ, ਠੀਕ ਆ ਰਿਪੇਅਰ ਹੋ ਰਹੀ ਆ, ਪਰ ਰਿਪੇਅਰ ਵੀ ਸਾਲ ਲੇਟ ਆ।
ਹਾਂਜੀ। ਹਾਂਜੀ। ਬਾਕੀ ਗਿੱਲ ਸਾਹਿਬ, ਜਿਸ ਤਰ੍ਹਾਂ ਜਿਹੜੀ ਰਾੜਾ ਸਾਹਿਬ ਪੈਲ ਸੜਕ ਹੈ ਤਾਂ ਬੀਜੇ ਤੱਕ ਵੀ ਜਾਂਦੀ ਹੈ, ਇਸ ਦੇ ਵਿੱਚ ਦਿਨੋਂ ਹਰ ਰੋਜ਼ 24 ਘੰਟਿਆਂ ਦੇ ਵਿੱਚ ਘੱਟੋ ਘੱਟ 3-4 ਐਕਸੀਡੈਂਟ ਹੋ ਰਹੇ ਨੇ, ਕਿਉਂਕਿ ਹੁਣ ਆਵਾਜਾਈ ਵਧਣ ਕਰਕੇ, ਕਿਉਂਕਿ ਇੱਧਰ ਵੀ ਡਰਾਈ ਪੋਰਟ ਆ ਆਪਣੇ ਬੀਜੇ, ਇੱਧਰ ਅਹਿਮਦਗੜ੍ਹ ਡਰਾਈ ਪੋਰਟ ਹੈ, ਤੇ ਇੱਥੇ ਜਿਹੜੀ ਮੋਟਰਸਾਈਕਲ ਹੈ, ਸਾਈਕਲ ਹੈ, ਉਹਦੇ ਲਈ ਤਾਂ ਜਗ੍ਹਾ ਹੀ ਨਹੀਂ ਬਚੀ ਹੈਗੀ ਜੀ।
ਹਾਂਜੀ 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 ਹਾਂਜੀ
ਤੇ ਇਸ ਨੂੰ ਵੀ ਆਪਣੇ ਕਿਉਂਕਿ ਚੌੜੀ ਕਰਨਾ ਜਾਂ ਮੋਟਰਸਾਈਕਲਾਂ ਲਈ ਅੱਡ ਜਗ੍ਹਾ ਬਣਾਉਣੀ, ਇਹ ਸਮੇਂ ਦੀ ਜ਼ਰੂਰਤ ਹੈ।
ਹਾਂਜੀ। ਦੇਖੋ, ਪਰਮਾਤਮਾ ਕਿਰਪਾ ਕਰਦਾ, ਸਾਡੀ ਸਰਕਾਰ ਆਉਂਦੀ ਆਉਣ ਵਾਲੇ ਸਮੇਂ ਦੇ ਵਿੱਚ, ਤੇ ਹੁਣ ਮੈਂ ਜ਼ਿਲ੍ਹਾ ਪ੍ਰੀਸ਼ਦ ਦਾ ਮੈਂਬਰ ਬਣਦਾ, ਤਾਂ ਜਿਹੜੇ ਇਹ ਮੁੱਦੇ ਨੇ ਹਲਕੇ ਦੇ, ਇਹ ਮੇਰੇ ਜੋ ਮੇਰਾ ਹਲਕਾ, ਇਹਨਾਂ 'ਤੇ ਮੈਂ ਖਾਸ ਧਿਆਨ ਦਊਂਗਾ।
ਹਾਂਜੀ। ਹਾਂਜੀ।
ਜਿਹੜੀਆਂ ਸੜਕਾਂ ਮਤਲਬ ਜਿਵੇਂ ਕਹਿੰਦੇ ਵੱਡੀਆਂ ਹੋਣ ਵਾਲੀਆਂ ਨੇ, ਚੌੜੀਆਂ ਹੋਣ ਵਾਲੀਆਂ ਨੇ, ਉਹ ਵੀ ਕਰਵਾਵਾਂਗੇ।
ਹਾਂਜੀ।
ਅਤੇ ਉਸ ਤੋਂ ਬਿਨਾਂ ਜੋ ਜਿਵੇਂ ਠੀਕ ਹੋਣ ਵਾਲੀਆਂ ਨੇ, ਜਿਨ੍ਹਾਂ ਦੀ ਹਾਲਾਤ ਬਹੁਤ ਮਾੜੇ ਨੇ, ਉਹਨਾਂ ਦੀ ਰਿਪੇਅਰ ਵੀ ਅਸੀਂ ਦੁਬਾਰਾ ਕਰਵਾਵਾਂਗੇ।
ਹਾਂਜੀ। ਹਾਂਜੀ। ਹਾਂਜੀ।
ਸਾਰਾ ਜੋ ਵੀ ਜਿਹੜੇ ਹੈਗੇ ਨੇ, ਇਹਨਾਂ ਕਰਨ ਦੀ ਮੈਂ ਪੂਰੀ ਕੋਸ਼ਿਸ਼ ਕਰਾਂਗਾ, ਕਿਉਂਕਿ ਤੁਸੀਂ ਮੇਰੇ ਕੰਮਕਾਰ ਦਾ ਮੇਰੇ ਪਿੰਡ 'ਚੋਂ ਪਤਾ ਕਰ ਸਕਦੇ ਹੋ।
ਜੀ।
ਮੈਂ ਆਪ ਹਰ ਇੱਕ ਬੰਦਾ ਇਹ ਗੱਲ ਕਹਿੰਦਾ ਹੁੰਦਾ ਜੀ ਮੈਂ ਕੰਮ ਬਹੁਤ ਕੀਤੇ ਨੇ, ਕੋਈ ਆਪਦੇ ਆਪ ਨੂੰ ਮਾੜਾ ਨਹੀਂ ਕਹਿੰਦਾ ਹੁੰਦਾ।
ਬਿਲਕੁਲ।
ਪਰ 5 ਸਾਲ ਮੈਂ ਪਿੰਡ ਦੇ ਵਿੱਚ ਸਰਪੰਚ ਦੇ ਤੌਰ 'ਤੇ ਸੇਵਾ ਨਿਭਾਈ ਆ, ਅਤੇ 5 ਸਾਲ ਪਿੰਡ ਦੇ ਵਿੱਚੋਂ ਮਿਸਤਰੀ ਨਹੀਂ ਹਟਿਆ।
ਹਾਂਜੀ। ਹਾਂਜੀ।
ਸਾਰੀਆਂ ਗਲੀਆਂ ਅਸੀਂ ਦੁਬਾਰਾ ਪੱਕੀਆਂ ਕੀਤੀਆਂ ਨੇ, ਪਿੰਡ ਦੇ ਵਿੱਚ ਕਮਿਊਨਿਟੀ ਹਾਲ ਬਣਾਇਆ, ਡਿਸਪੈਂਸਰੀ ਬਣਾਈ ਆ।
ਹਾਂਜੀ। ਜੀ।
ਜਿਹੜੀਆਂ ਇਹਨਾਂ ਦੇ MLA ਉਦਘਾਟਨ ਕਰਦੇ ਨੇ ਟੋਇਲਟਸ 'ਤੇ ਰਿਪੇਅਰ ਦਾ ਉਦਘਾਟਨ, ਉਹ ਅਸੀਂ ਪਬਲਿਕ ਟੋਇਲਟਸ ਬਣਾਈਆਂ ਨੇ ਅਤੇ ਉਹਨਾਂ ਦਾ ਅਸੀਂ ਉਦਘਾਟਨ ਵੀ ਨਹੀਂ ਕੀਤਾ ਸੀ ਕਿ ਅਸੀਂ ਯਾਰ ਟੋਇਲਟਸ ਦਾ ਕੀ ਉਦਘਾਟਨ ਕਰਨਾ। 5.25 ਲੱਖ ਦੇ ਰੁਪਈਏ ਨਾਲ ਬਣੀਆਂ ਸੀਗੀਆਂ ਪਬਲਿਕ ਟੋਇਲਟਸ ਇੱਥੇ ਸਾਡੇ ਵੇਰਕਾ ਸੁਸਾਇਟੀ ਆ ਉਹਦੇ ਕੋਲ।
ਜਿਹੜੇ
ਫਿਰ ਛੱਪੜ ਸੀ, ਛੱਪੜ ਦੀ ਸਫਾਈ ਕੀਤੀ ਆ, ਉਹਦੇ ਆਲੇ ਦੁਆਲੇ ਚਾਰ ਦੀਵਾਰੀ ਕੀਤੀ ਆ।
ਹਾਂਜੀ। ਹਾਂਜੀ।
ਅਨੇਕਾਂ ਕਾਰਜ ਨੇ, ਸੜਕਾਂ ਤੁਹਾਨੂੰ ਦੱਸ ਕੇ ਹਟਿਆ, ਸੜਕਾਂ ਬਣਵਾਈਆਂ ਨੇ। ਗਰਾਊਂਡ ਸੀਗਾ, ਗਰਾਊਂਡ ਦੇ ਵਿੱਚ ਉਹਨੂੰ ਮਤਲਬ ਕਿ ਨਵਾਂ ਬਣਾਇਆ, ਓਪਨ ਜਿੰਮ ਲਾਇਆ।
ਹਾਂਜੀ।
ਅਨੇਕਾਂ ਕਾਰਜ ਨੇ ਜਿਹੜੇ ਮੈਂ ਭੁੱਲ ਵੀ ਜਾਂਦਾ, ਉਹ ਮੈਂ ਕੀਤੇ ਨੇ। ਇਸ ਦਾ ਸਾਰਾ ਮੇਰੇ ਪਿੰਡ ਦੇ ਵਿੱਚੋਂ ਪਤਾ ਕਰੋ, ਤਾਂ ਵੀ ਹਾਂਜੀ
ਇੱਕ ਗਿੱਲ ਸਾਹਿਬ, ਜਿਹੜੇ ਲੋਕਲ ਲੈਵਲ ਦੇ ਮੁੱਦੇ ਨੇ, ਜਿਸ ਤਰੀਕੇ ਨਾਲ ਹੁਣ ਤੁਸੀਂ ਵੀ ਕਿਸਾਨ ਨੂੰ ਕਿ ਮੋਟਰਾਂ ਦੇ ਉੱਤੇ ਚੋਰੀ ਬਹੁਤ ਵੱਧ ਚੁੱਕੀ ਹੈ, ਤੇ ਚੋਰੀ ਵਧਣ ਦੇ ਨਾਲ ਅਗਰ ਕਿਸਾਨ ਉਹਦੀ ਰਿਪੋਰਟ ਲਿਖਾਉਣ ਜਾਂਦਾ ਹੈ, ਉਹ ਵੀ ਨਹੀਂ ਲਿਖੀ ਜਾਂਦੀ ਹੈਗੀ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ,
ਜਿੰਨਾ ਚਿਰ ਰਿਪੋਰਟ ਨਹੀਂ ਲਿਖੀ ਜਾਏਗੀ ਤਾਂ ਪੁਲਿਸ ਦੇ ਰਿਕਾਰਡ ਦੇ ਵਿੱਚ ਨਹੀਂ ਆਏਗਾ, ਉਸ ਦੀ ਜਵਾਬਦੇਹੀ ਬਣੇਗੀ ਨਹੀਂ।
ਹਾਂਜੀ ਹਾਂਜੀ।
ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ?
ਕਿਸ ਬਹੁਤ ਮਾੜਾ ਹਾਲ ਆ ਜੀ।
ਹਾਂਜੀ
ਮੇਰੀਆਂ ਖੁਦ ਮੋਟਰਾਂ ਨੇ, ਟਿਊਬਵੈੱਲ ਨੇ ਮੇਰੇ, 5-6 ਮੋਟਰਾਂ ਨੇ ਮੇਰੇ ਕੋਲ, 5-6 ਤੋਂ ਕੇਬਲਾਂ ਚੋਰੀ ਹੋ ਗਈਆਂ।
ਹਾਂਜੀ ਹਾਂਜੀ
ਇੱਕ ਵਾਰ ਮੈਂ ਖੁਦ ਦੀ ਗੱਲ ਆ ਇਹ, ਔਨ ਰਿਕਾਰਡ ਆ ਇਹ, ਇੱਥੇ ਕਰਤਾਰਪੁਰ ਨੂੰ ਜਿਹੜੀ ਮੋਟਰ ਆ ਮੇਰੀ ਕਰਤਾਰਪੁਰ ਵਾਲੇ ਰਸਤੇ 'ਤੇ ਸੜਕ 'ਤੇ, ਉੱਥੋਂ ਚੋਰਾਂ ਨੂੰ ਮੈਂ ਮੌਕੇ 'ਤੇ ਫੜ ਲਿਆ ਚੋਰੀ ਕਰਦਿਆਂ ਨੂੰ।
ਹਾਂਜੀ ਹਾਂਜੀ,
ਈਵਨ ਕਿ ਮੈਂ ਫੜ ਵੀ ਲਏ, ਕਰਤਾਰਪੁਰ ਜਾ ਕੇ ਮੈਂ ਮਗਰ ਆਪਦਾ ਬਾਈਕ ਲਾ ਕੇ ਉਹਨਾਂ ਨੂੰ ਫੜਿਆ ਅਤੇ ਉਸ ਤੋਂ ਬਾਅਦ ਅਸੀਂ ਪੁਲਿਸ ਨੂੰ ਕਾਲ ਕੀਤੀ ਅਤੇ ਪੁਲਿਸ 2 ਘੰਟੇ ਬਾਅਦ ਆਈ ਅਤੇ ਉਲਟਾ ਸਾਨੂੰ ਕਹਿ ਰਹੀ, ਸਰਪੰਚ ਤੈਨੂੰ ਕੀ ਲੋੜ ਸੀ ਫੜਨ ਦੀ ਯਾਰ, ਇਹ ਤਾਂ ਕਹਿੰਦਾ ਐਵੇਂ ਸਾਡੇ ਗਲ ਸਿਆਪਾ ਪੈ ਗਿਆ।
ਠੀਕ ਹੈ, ਠੀਕ ਹੈ, ਅੱਛਾ, ਹਾਂਜੀ।
ਹੁਣ ਇੱਥੇ ਬੰਦਾ ਦੱਸੋ ਕੀ ਕਰੂਗਾ?
ਨਹੀਂ, ਇਹ ਜਿਹੜੀ ਥੋੜੀ ਸਰਕਾਰ ਵੀ ਹੈ, ਤੁਹਾਡੇ MLA ਸਾਹਿਬ ਵੀ ਨੇ, ਕਿ ਇਹ ਕਦੇ ਵੀ ਚੋਰੀ ਹੁੰਦੀ ਹੈ ਜਦੋਂ ਆਪਾਂ ਉਸ ਨੂੰ ਰਿਕਾਰਡ ਆਪਣੇ FIR ਦਰਜ ਹੋਣੀ ਚਾਹੀਦੀ ਹੈ ਤਾਂ ਕਿ ਆਪਣੇ ਇਲਾਕੇ 'ਚ ਪਤਾ ਲੱਗੇ ਕਿ ਇੰਨੀਆਂ ਚੋਰੀਆਂ ਹੋਈਆਂ ਨੇ ਤੇ ਉਹਨਾਂ ਦੇ ਵਿੱਚੋਂ ਕਿੰਨੀ ਰਿਕਵਰੀ ਹੋਈ ਹੈ।
ਬਿਲਕੁਲ ਜੀ, ਹੋਣੀ ਚਾਹੀਦੀ ਰਿਕਾਰਡ, ਜਿਹੜੀ FIR ਆ, ਜੋ ਵੀ FIR ਨਾਲ ਦਰਜ ਹੋਣੀਆਂ ਚਾਹੀਦੀਆਂ ਨੇ ਅਤੇ ਉਹਨਾਂ ਦੀ ਪੜਤਾਲ ਹੋਣੀ ਚਾਹੀਦੀ ਹੈ।
ਹਾਂਜੀ ਹਾਂਜੀ।
ਪੁਲਿਸ ਕੀ ਨਹੀਂ ਕਰ ਸਕਦੀ? ਪੁਲਿਸ ਨੂੰ ਹਰ ਪਤਾ ਹੁੰਦਾ, ਹਰ ਚੀਜ਼ ਪਤਾ, ਪੁਲਿਸ ਕੀ ਨਹੀਂ ਕਰ ਸਕਦੀ? ਪੁਲਿਸ ਸਭ ਕੁਝ ਕਰ ਸਕਦੀ।
ਹਾਂ, ਜਦੋਂ ਉਹਨੂੰ ਇਗਨੋਰ ਹੀ ਕਰ ਦੇਣਾ ਵੀ ਚੋਰੀ ਹੋਈ ਨਹੀਂ, ਰਿਕਾਰਡ ਦੇ ਵਿੱਚ ਲੈ ਕੇ ਨਹੀਂ ਆਉਣਾ, ਤੇ ਫਿਰ ਉਹਦੇ ਉੱਤੇ ਜਵਾਬਦੇਹੀ ਤਾਂ ਬਣੇਗੀ ਨਹੀਂ।
ਹਾਂ, ਹੋਈ ਹੋਈ ਨਹੀਂ। ਹਾਂ, ਬਿਲਕੁਲ ਬਿਲਕੁਲ ਜੀ, ਜਵਾਬਦੇਹੀ ਕੋਈ ਨਹੀਂ।
ਹਾਂਜੀ। ਅੱਛਾ, ਦੂਸਰਾ ਜੀ ਸਰ, ਦੇਖੋ ਇਸ ਟਾਈਮ ਤੁਸੀਂ ਆਪਾਂ ਜਿਸ ਤਰ੍ਹਾਂ ਕਿਸਾਨ ਭਾਈਚਾਰੇ ਦੀ ਗੱਲ ਕਰਦੇ ਸੀ ਕਿ ਸਭ ਤੋਂ ਮਾੜਾ ਝਾੜ ਰਿਹਾ ਜੀਰੀ ਦੇ।
ਹਾਂਜੀ, ਬਿਲਕੁਲ
ਪਿਛਲੀਆਂ ਸਰਕਾਰਾਂ ਦੇ ਵਿੱਚ ਮੁਆਵਜ਼ਾ ਬੋਨਸ ਦੇ ਰੂਪ ਦੇ ਵਿੱਚ ਕੁਝ ਮਿਲਦਾ ਸੀ, ਇਸ ਸਮੇਂ ਕਿਸਾਨ ਨੂੰ ਕੁਝ ਨਹੀਂ ਮਿਲਿਆ, ਜਦ ਕਿ ਉਸ ਦੀ ਜਿਸ ਤਰ੍ਹਾਂ ਕੁਝ ਏਰੀਏ ਦੇ ਵਿੱਚ ਪੰਜਾਬ 'ਚ ਹੜ੍ਹਾਂ ਨੇ ਬਰਬਾਦੀ ਕਰਤੀ, ਇੱਧਰ ਆਪਾਂ ਨੂੰ ਝਾੜ ਨੇ ਬਰਬਾਦ ਕਰਤਾ।
ਹੂੰ ਬਿਲਕੁਲ ਜੀ। ਇੱਕ ਮੈਂ ਖੁਦ ਖੇਤੀ ਕਰਦਾ ਜੀ, ਕਿਸਾਨ ਆ ਮੈਂ, ਮੇਰਾ ਡੇਅਰੀ ਫਾਰਮ ਵੀ ਆ।
ਹਾਂਜੀ ਹਾਂਜੀ
ਇੱਕ ਵਿੱਘੇ ਦੇ ਵਿੱਚੋਂ ਘੱਟੋ ਘੱਟ 5000 ਰੁਪਇਆ ਪ੍ਰਤੀ ਵਿੱਘਾ ਕਿਸਾਨ ਨੂੰ ਘਾਟਾ ਪਿਆ।
ਹਾਂਜੀ ਹਾਂਜੀ ਜੀ
ਕਿੱਲੇ ਦਾ 25,000 ਹੋ ਗਿਆ।
ਜੀ
ਠੇਕੇ ਕਿੰਨੇ ਜ਼ਿਆਦਾ ਨੇ, 75,000 ਨੂੰ, 70-75,000 ਨੂੰ ਕਿਸਾਨਾਂ ਨੇ ਠੇਕੇ 'ਤੇ ਜ਼ਮੀਨਾਂ ਲਈਆਂ ਹੋਈਆਂ ਨੇ।
ਹਾਂਜੀ।
ਅਤੇ ਕੋਈ ਕਿਸੇ ਨੂੰ ਇੱਕ, ਜਿਵੇਂ ਕਹਿੰਦੇ ਹੁੰਦੇ ਨੇ, ਇੱਕ ਖਾਲੀ ਪੈਸਾ, ਇੱਕ ਪੈਸਾ ਨਹੀਂ ਕਿਸੇ ਨੂੰ ਮਿਲਿਆ ਜੀ।
ਨਾ ਹੀ ਕਿਸੇ ਨੂੰ ਇਹ ਇੰਸਟਰਕਸ਼ਨ ਹੋਈ ਹੈ ਜੀ ਵੀ ਬੈਂਕਾਂ ਦਾ ਜਿਹੜਾ ਵੀ ਤੁਸੀਂ ਲੋਨ।
ਨਾ, ਬਿਲਕੁਲ ਨਹੀਂ। ਜੋ ਹੱਦ ਕਰਜ਼ੇ ਨੇ, ਈਵਨ ਕਿ ਜੋ ਲਿਮਟਾਂ ਬਣੀਆਂ ਹੋਈਆਂ ਨੇ, ਜੋ ਹੱਦ ਕਰਜ਼ੇ ਬਣੇ ਹੋਏ ਨੇ, ਈਵਨ ਕਿ ਉਹਨਾਂ ਲਈ ਤਾਂ ਉਹਨਾਂ ਕਿਸਾਨਾਂ ਨੂੰ ਸੰਗਾ ਇਹਦੇ ਲਈ ਕਿ ਧੱਕਾ ਕੀਤਾ ਜਾ ਰਿਹਾ ਵੀ ਤੁਸੀਂ ਛੇਤੀ ਭਰੋ ਇਹ।
ਠੀਕ ਹੈ।
ਹਾਂਜੀ ਹਾਂ, ਬਿਲਕੁਲ।
ਤੇ ਦੂਸਰਾ ਗਿੱਲ ਸਾਹਿਬ, ਜਿਸ ਤਰੀਕੇ ਨਾਲ ਡਿਵੈਲਪਮੈਂਟ ਵੱਧ ਰਹੀ ਹੈ, ਆਪਣੇ ਗਾਰਬੇਜ ਬਹੁਤ ਵੱਧ ਰਿਹਾ ਹੈ ਆਪਣੇ ਏਰੀਆ 'ਚ।
ਹਾਂਜੀ ਹਾਂਜੀ
ਤੁਸੀਂ ਬਲਾਕ ਦੇ ਕਾਂਗਰਸ ਦੇ ਪ੍ਰਧਾਨ ਵੀ ਹੋ। ਮੈਂ ਪੋਲਿਟਿਕਸ ਦੇ ਵਿੱਚ ਇਹ ਮੁੱਦੇ ਨੂੰ ਹਾਈਲਾਈਟ ਕਰਨਾ ਚਾਹੁੰਦਾ ਕਿ ਆਉਣ ਵਾਲੀ ਆਪਣੀ ਜਨਰੇਸ਼ਨ ਲਈ ਇਹ ਇੱਕ ਹਿਡਨ ਸੁਨਾਮੀ ਹੈ ਕਿ ਗਾਰਬੇਜ ਵਧਣ ਦੇ ਨਾਲ ਜਿਸ ਤਰੀਕੇ ਨਾਲ ਸੜਕਾਂ ਤੇ ਡਾਈਪਰ, ਗਲੀਆਂ 'ਚ ਡਾਈਪਰ ਰੁਲਦੇ ਨੇ ਤੇ ਟਾਇਲਟਾਂ ਦਾ ਜਿਹੜਾ ਉਹ ਕੀਤਾ ਹੋਇਆ ਐਮਟੀ ਨੇ, ਉਹ ਸੜਕਾਂ ਦੇ ਕਿਨਾਰੇ ਸੁੱਟੇ ਜਾ ਰਹੇ ਨੇ।
ਹਾਂਜੀ ਹਾਂਜੀ।
ਇਸ ਦੇ ਉੱਤੇ ਪ੍ਰੋਪਰ ਕੋਈ ਸਿਸਟਮ ਬਣਨਾ ਚਾਹੀਦਾ ਤਾਂ ਕਿ ਇਸ ਚੀਜ਼ ਮੈਨੇਜਮੈਂਟ ਹੋ ਸਕੇ ਤੇ ਸਾਡਾ ਸਮਾਜ ਇਸ ਵੱਡੀ ਤਬਾਹੀ ਤੋਂ ਬਚ ਸਕੇ।
ਦੇਖੋ, ਇਹਦੇ ਵਿੱਚ ਜਿਹੜੇ ਲੋਕ ਨੇ, ਨਗਰ ਨਿਵਾਸੀ ਨੇ, ਪਿੰਡ ਨਿਵਾਸੀ ਨੇ, ਉਹਨਾਂ ਨੂੰ ਸਹਿਯੋਗ ਕਰਨ ਦੀ ਜ਼ਰੂਰਤ ਆ।
ਹਾਂਜੀ ਜੀ।
ਮੈਂ ਤੁਹਾਡੇ ਨਾਲ ਗੱਲ ਕੀਤੀ ਸੀ, ਮੈਂ ਅਨੇਕਾਂ ਮੈਂ ਕਈ ਕੰਮ ਆਪਦੇ ਭੁੱਲ ਵੀ ਗਿਆ, ਕਿਉਂਕਿ ਪਰਮਾਤਮਾ ਦੀ ਕਿਰਪਾ ਨਾਲ ਇੰਨੇ ਕੰਮ ਅਸੀਂ ਕੀਤੇ ਨੇ।
ਜੀ।
ਸਭ ਤੋਂ ਪਹਿਲਾਂ ਮੈਂ ਆਪਣੇ ਪਿੰਡ ਦੇ ਵਿੱਚ ਸੋਲਿਡ ਵੇਸਟ ਮੈਨੇਜਮੈਂਟ ਸ਼ੁਰੂ ਕੀਤਾ, ਸੋਲਿਡ ਵੇਸਟ ਦਾ।
ਜੀ।
ਮੇਰੇ ਤੋਂ ਪਹਿਲਾਂ ਮੇਰਾ ਦੋਸਤ ਆ ਗਗਨਦੀਪ ਲੰਡਾ, ਸਰਪੰਚ ਰਿਹਾ ਉਹ, ਇਸ ਵਾਰ ਉਹ ਵੀ ਬਲਾਕ ਸੰਮਤੀ ਚੋਣ ਲੜ ਰਿਹਾ।
ਹਾਂਜੀ। ਹਾਂਜੀ।
ਉਹਨੇ ਆਪਦੇ ਪਿੰਡ 'ਚ ਸ਼ੁਰੂ ਕੀਤਾ ਅਤੇ ਨਾਲ ਹੀ ਮੈਂ ਆਪਣੇ ਪਿੰਡ ਦੇ ਵਿੱਚ ਸ਼ੁਰੂ ਕੀਤਾ।
ਉਹ ਜਿਹੜੀਆਂ ਰੂੜੀਆਂ ਨੂੰ ਤੁਸੀਂ ਕੰਧਾਂ ਕਰਕੇ।
ਹਾਂਜੀ ਹਾਂ, ਉਹ ਅਸੀਂ ਵੇਸਟ ਕਲੈਕਟਰ ਵੀ ਲਾਇਆ ਪਿੰਡ ਦੇ ਵਿੱਚ, ਘਰੋਂ ਕੂੜਾ ਚੱਕਦੇ ਸੀ, ਗਿੱਲਾ ਕੂੜਾ, ਸੁੱਕਾ ਕੂੜਾ, ਲੋਕਾਂ ਨੂੰ ਜਾਗਰੂਕ ਵੀ ਕੀਤਾ।
ਜੀ।
ਅਤੇ ਉਹ ਲੋਕਾਂ ਨੇ ਥੋੜ੍ਹਾ ਸਹਿਯੋਗ ਦੀ ਕਿਤੇ ਨਾ ਕਿਤੇ ਥੋੜ੍ਹੀ ਜਿਹੀ ਪ੍ਰੋਬਲਮ ਆਈ, ਪਰ ਫਿਰ ਵੀ ਅਸੀਂ ਬੜਾ ਸਫਲਤਾਪੂਰਵਕ ਜਿੰਨਾ ਟਾਈਮ ਸੀ ਸਾਡਾ ਅਸੀਂ ਚਲਾਇਆ ਉਹ। ਜੇ ਲੋਕ ਵੀ ਸਾਥ ਦੇਣ ਅਤੇ ਸਰਕਾਰਾਂ ਲੋਕਾਂ ਨੂੰ ਜਾਗਰੂਕ ਕਰਨ, ਤਾਂ ਇਹ ਵੀ ਕੋਈ ਵੱਡੀ ਸਮੱਸਿਆ ਨਹੀਂ, ਹੱਲ ਹੋ ਸਕਦੀ ਹੈ।
ਹਾਂਜੀ। ਨਹੀਂ, ਬੜੀ ਵਧੀਆ ਗੱਲ ਹੈ ਜਿਹੜੀ ਤੁਸੀਂ ਇਹ ਕਿਹਾ ਕਿ ਤੁਸੀਂ ਖੁਦ ਵੀ ਇਸ ਪ੍ਰੈਕਟੀਕਲ ਤੌਰ ਤੇ ਇਸ ਨੂੰ ਟੈਕਲ ਕਰਨ ਦੀ ਕੋਸ਼ਿਸ਼ ਕੀਤੀ ਹੈ।
ਹਾਂਜੀ ਹਾਂਜੀ ਹਾਂਜੀ
ਤੇ ਅੰਤ ਦੇ ਵਿੱਚ ਬੜਾ ਧੰਨਵਾਦ ਤੁਹਾਡਾ, ਤੁਸੀਂ ਟਾਈਮ ਕੱਢਿਆ ਹੈਗਾ। ਤੇ ਤੁਹਾਡੀ ਐਜੂਕੇਸ਼ਨ ਦੇ ਬਾਰੇ ਵੀ ਆਪਣੇ ਵੋਟਰਸ ਨੂੰ।
ਹਾਂਜੀ। ਮੈਂ ਪਹਿਲਾਂ ਪਿੰਡ ਦੇ ਸਕੂਲ ਦੇ ਵਿੱਚੋਂ 1995 ਤੋਂ ਮੈਂ ਮੈਟ੍ਰਿਕ ਕੀਤੀ।
ਹਾਂਜੀ।
ਉਸ ਤੋਂ ਬਾਅਦ ਗੌਰਮੈਂਟ ਕਾਲਜ ਕਰਮਸਰ ਤੋਂ ਮੈਂ ਗ੍ਰੈਜੂਏਸ਼ਨ ਕੀਤੀ ਆ। ਉਸ ਤੋਂ ਬਾਅਦ ਦੇ ਵਿੱਚ ਮੈਂ ਆਪਣੀ ਟੀਚਰ ਟ੍ਰੇਨਿੰਗ ਕੀਤੀ ਨਾਭੇ, ਅਤੇ ਉਸ ਤੋਂ ਬਾਅਦ ਦੇ ਵਿੱਚ ਚਲੋ ਇੱਧਰ ਨੂੰ ਸ਼ੌਕ ਸੀਗਾ ਅਤੇ ਮੈਂ ਫਿਰ ਇਹ ਰਸਤਾ ਚੁਣਿਆ, ਕਿਉਂਕਿ ਮੇਰੇ ਮਦਰ ਵੀ ਟੀਚਰ ਨੇ ਅਤੇ ਉਹ ਮੈਂਬਰ ਪੰਚਾਇਤ ਰਹੇ।
ਹਾਂਜੀ। ਹਾਂਜੀ। ਠੀਕ ਹੈ। ਹਾਂਜੀ। ਹਾਂਜੀ।
ਉਸ ਤੋਂ ਬਾਅਦ ਮੈਂ ਸਰਪੰਚ ਰਿਹਾ ਅਤੇ ਹੁਣ ਮੈਨੂੰ ਬੜੀ ਖੁਸ਼ੀ ਆ ਵੀ ਮੇਰੀ ਪਾਰਟੀ ਜਿਹੜੀ ਮੇਰੀ ਮਾਂ ਪਾਰਟੀ ਆ, 1995 ਤੋਂ ਇਸ ਪਾਰਟੀ ਦੇ ਵਿੱਚ ਮੈਂ ਕੰਮ ਕਰ ਰਿਹਾ।
ਹਾਂਜੀ। ਹਾਂਜੀ। ਜੀ।
ਅਤੇ ਜਿਵੇਂ ਕਹਿੰਦੇ ਹੁੰਦੇ ਨੇ ਵੀ ਅਸੀਂ ਦਰੀਆਂ ਵੀ ਵਿਛਾਈਆਂ ਨੇ ਅਤੇ ਪੋਸਟਰ ਵੀ ਲਾਏ ਨੇ, ਅਤੇ ਉਸ ਤੋਂ ਬਾਅਦ ਦੇ ਵਿੱਚ ਮੈਨੂੰ ਦੋ ਵਾਰ ਬਲਾਕ ਪ੍ਰਧਾਨ ਬਣਨ ਦਾ ਮੌਕਾ ਮਿਲਿਆ।
ਹਾਂਜੀ।
ਮੇਰੀ ਹਾਈ ਕਮਾਂਡ ਨੇ, ਮੇਰੇ ਸਾਡੇ MLA ਜ਼ਿਲ੍ਹਾ ਪ੍ਰਧਾਨ ਸਰਦਾਰ ਲਖਬੀਰ ਸਿੰਘ ਜੀ ਨੇ ਮੈਨੂੰ ਦੋ ਵਾਰ ਮੇਰੇ ਕੰਮ ਨੂੰ ਦੇਖਦੇ ਹੋਏ ਮੈਨੂੰ ਬਲਾਕ ਦਾ ਪ੍ਰਧਾਨ ਬਣਾਇਆ, ਬਲਾਕ ਕਾਂਗਰਸ ਦੋਰਾਹੇ ਦਾ।
ਹਾਂਜੀ।
ਅਤੇ ਉਸ ਤੋਂ ਬਾਅਦ ਦੇ ਵਿੱਚ ਮੈਨੂੰ ਹੁਣ ਜ਼ਿਲ੍ਹਾ ਪ੍ਰੀਸ਼ਦ ਦੀ ਟਿਕਟ ਦੇ ਕੇ ਨਿਵਾਜਿਆ, ਅਤੇ ਮੈਨੂੰ ਤਾਂ ਇਹੀ ਬੜੀ ਖੁਸ਼ੀ ਆ ਵੀ ਮੈਂ ਆਪਦੀ ਪਾਰਟੀ ਦੇ ਸਿੰਬਲ 'ਤੇ ਚੋਣ ਲੜ ਰਿਹਾ।
ਹਾਂਜੀ। ਹਾਂਜੀ। ਬਿਲਕੁਲ।
ਹਾਂਜੀ।
ਤੇ ਗਿੱਲ ਸਾਹਿਬ, ਤੁਸੀਂ ਵੋਟਰਾਂ ਨੂੰ ਕੋਈ ਕੀ ਅਪੀਲ ਕਰਨਾ ਚਾਹੇਂਗੇ?
ਮੈਂ ਜਿੰਨੇ ਵੀ ਮੇਰੇ ਜ਼ੋਨ ਕੱਦੋਂ ਦੇ ਵੋਟਰ ਸਾਹਿਬਾਨ ਨੇ, ਉਹਨਾਂ ਨੂੰ ਮੈਂ ਹੱਥ ਜੋੜ ਕੇ ਇਹੀ ਅਪੀਲ ਕਰਦਾ ਹਰ ਇੱਕ ਬੰਦਾ ਆਪਣੇ ਆਪ ਨੂੰ ਕਹਿੰਦਾ ਹੁੰਦਾ ਵੀ ਮੈਂ ਸਹੀ ਹਾਂ।
ਹਾਂਜੀ।
ਫੈਸਲਾ ਤੁਸੀਂ ਕਰਨਾ ਹੁੰਦਾ। ਮੈਂ ਜਿੰਨਾ ਚਿਰ ਪਿੰਡ ਦਾ ਸਰਪੰਚ ਰਿਹਾ, ਉਸ ਤੋਂ ਪਹਿਲਾਂ ਮੇਰੇ ਮਦਰ ਪਿੰਡ ਦੇ ਮੈਂਬਰ ਪੰਚਾਇਤ ਰਹੇ ਨੇ, ਜਾਂ ਸਾਡਾ ਪਰਿਵਾਰ ਆ, ਉਹਨਾਂ ਨੇ ਸਮਾਜਿਕ ਤੌਰ 'ਤੇ, ਧਾਰਮਿਕ ਤੌਰ 'ਤੇ ਜੋ ਸੇਵਾ ਕੀਤੀ ਆ ਇਲਾਕੇ ਦੀ, ਅਤੇ ਉਹਨੂੰ ਦੇਖਦੇ ਹੋਏ, ਮੇਰੇ ਕੰਮਾਂ ਨੂੰ ਦੇਖਦੇ ਹੋਏ ਤੁਸੀਂ ਮੇਰੇ ਪਿੰਡ 'ਚ ਆ ਕੇ ਮੇਰੇ ਕੰਮਾਂ ਬਾਰੇ ਦੇਖੋ, ਪਤਾ ਕਰੋ ਅਤੇ ਦੇਖ ਕੇ ਮੈਨੂੰ ਵੋਟ ਪਾਇਓ, ਅਤੇ ਤਾਂ ਕਿ ਮੈਂ ਆਉਣ ਵਾਲੇ ਸਮੇਂ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਦੇ ਵਿੱਚ ਜਾ ਕੇ ਆਪਣੇ ਇਲਾਕੇ ਦੀ, ਆਪਦੇ ਜ਼ੋਨ ਦੀ, ਆਪਦੇ ਹਲਕੇ ਦੀ ਵੱਧ ਤੋਂ ਵੱਧ ਸੇਵਾ ਕਰ ਸਕਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ।